ਅਹ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅਹ ਮੈਂ ਤੁਹਾਡਾ ਆਪਣਾ ਸ਼ੈਰੀ ਕਲਸੀ। ਅੱਜ ਲਾਈਵ ਹੋਣ ਦਾ ਮੇਨ ਕਾਰਨ ਇਹ ਹੈ ਕਿਉਂਕਿ ਬਟਾਲੇ ਵਿੱਚ ਦੋ ਤਰੀਕ ਦਿਨ ਵੀਰਵਾਰ ਨੂੰ ਦੁਸਹਿਰਾ ਆ ਰਿਹਾ ਹੈ ਔਰ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਵੀ ਜਿਹੜਾ ਰਾਵਣ ਹੈ, ਘੱਟੋ ਘੱਟ ਨਹੀਂ ਉਹ ਇੱਕ ਸੌ ਦਸ ਫੁੱਟ ਤੋਂ ਵੀ ਜਿਹੜਾ ਵੱਡੇ ਬਣਨ ਜਾ ਰਿਹਾ। ਸੋ ਜਿਉਂ ਦੀ ਤੁਸੀਂ ਮੇਰੀ ਡਿਊਟੀ ਲਾਈ ਹੈ, ਜ਼ਿੰਮੇਵਾਰੀ ਲਾਈ ਹੈ, ਮੇਰੀ ਕੋਸ਼ਿਸ਼ ਹੋਈ ਹੈ ਵੀ ਹਰ ਤਿਉਹਾਰ ਨੂੰ ਜਿਹੜਾ ਵਾ ਆਪਣਾ ਬਟਾਲੇ ਦੇ ਪਰਿਵਾਰ ਨੂੰ ਸਾਰੇ ਨੂੰ ਲੈ ਕੇ ਆਪਾਂ ਵਧੀਆ ਢੰਗ ਨਾਲ ਇਹਨੂੰ ਮੈਨੇਜ ਕਰੀਏ ਔਰ ਵਧੀਆ ਢੰਗ ਨਾਲ ਇਸ ਤਿਉਹਾਰਾਂ ਨੂੰ ਜਿਹੜਾ ਮਨਾਈਏ। ਸੋ ਇਹਦੇ ਵਿੱਚ ਨਾਲ ਇੱਕ ਚੀਜ਼ ਹੋਰ ਐਡ ਕੀਤੀ ਹੈ ਕਿਉਂਕਿ ਰਾਮਲੀਲਾ ਅਕਸਰ ਲੱਗਦੀਆਂ ਨੇ, ਜਿਹੜੀਆਂ ਰਾਮਲੀਲਾ ਲੱਗਦੀਆਂ ਨੇ ਉਹਨਾਂ ਦੇ ਵਿੱਚੋਂ ਵੀ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ ਕਿਉਂਕਿ ਮਰਿਆਦਾ ਨੂੰ ਪਹਿਲ ਰੱਖਦੇ ਹੋਇਆਂ ਜਿਹਦੀ ਰਾਮਲੀਲਾ ਜਿਹੜੀ ਮਰਿਆਦਾ ਨੂੰ ਪ੍ਰਾਪਰਲੀ ਪਹਿਲ ਪਹਿਲ ਕਦਮੀ ਇਹ ਰੱਖੀ ਹੈ ਵੀ ਇਕੱਤੀ ਹਜ਼ਾਰ ਰੁਪਏ ਦਾ ਜਿਹੜਾ ਇਨਾਮ ਹੈ ਉਹ ਰੱਖਿਆ ਗਿਆ। ਦੂਸਰਾ ਇਨਾਮ ਜਿਹੜਾ ਉਹ ਇੱਕੀ ਹਜ਼ਾਰ ਦਾ ਰੱਖਿਆ ਗਿਆ, ਤੀਸਰਾ ਇਨਾਮ ਜਿਹੜਾ ਉਹ ਗਿਆਰਾਂ ਹਜ਼ਾਰ ਦਾ ਰੱਖਿਆ ਗਿਆ, ਜਿਹਦੇ ਵਿੱਚ ਪ੍ਰੋਪਰਲੀ ਜਿਹੜੇ ਸਾਡੇ ਆਰਟਿਸਟ ਵਗੈਰਾ ਆਪਣਾ ਰੋਲ ਪਲੇ ਕਰਦੇ ਨੇ, ਸੰਗਤ ਆਉਂਦੀ ਹੈ, ਤਾਂ ਜੋ ਕਿ ਜਿਹੜਾ ਵਧੀਆ ਇਹਨੂੰ ਮੈਨੇਜ ਕਰਦਾ ਇਹਦੇ ਵਾਸਤੇ ਇਹ ਇਨਾਮ ਜਿਹੜੇ ਰੱਖੇ ਗਏ ਨੇ। ਇਹਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਆਲਮੋਸਟ ਜਿਹੜੀਆਂ ਨੇ ਉਹ ਆਪਾਂ ਅੱਜ ਤੋਂ ਜਿਹੜੀਆਂ ਵਰਕਿੰਗ ਤੇ ਲਾਵਾਂਗੇ ਤਾਂ ਜੋ ਕਿ ਸਾਨੂੰ ਇਹ ਹੋਵੇ, ਕਿਉਂਕਿ ਇਹ ਇੱਕ ਸ਼ੁਰੂਆਤ ਹੈ ਤੇ ਹੋ ਸਕਦਾ ਜਿਉਂ-ਜਿਉਂ ਸਮਾਂ ਬੀਤਦਾ ਜਾਵੇ ਇਹ ਇਨਾਮ ਜਿਹੜਾ ਇਹ ਇਹ ਵੱਧਦੇ ਜਾਣ। ਸੋ ਇਹ ਇੱਕ ਮਰਿਆਦਾ ਨੂੰ ਪਹਿਲ ਰੱਖਦਿਆਂ ਹੋਇਆਂ ਇਹ ਜਿਹੜੀ ਪਹਿਲ ਕਦਮੀ ਕੀਤੀ ਹੈ। ਔਰ ਇਹਦੇ ਨਾਲ ਨਾਲ ਫਿਰ Batala ਵਾਸੀਆਂ ਨੂੰ ਬੇਨਤੀ ਹੈ ਵੀ ਹੁਮ ਹਮਾ ਕੇ, ਕਿਉਂਕਿ ਜਦੋਂ ਫਸਟ ਟਾਈਮ ਜਦੋਂ ਮੇਰੀ ਜ਼ਿੰਮੇਵਾਰੀ ਲੱਗੀ ਸੀ ਉਸ ਤੋਂ ਬਾਅਦ ਦਿਨ ਪ੍ਰਤੀ ਦਿਨ ਇਹ ਤੁਹਾਡਾ ਪਰਿਵਾਰ ਔਰ ਤੁਹਾਡਾ ਕਾਫਲਾ ਔਰ ਕੰਮ ਕਰਨ ਦਾ ਜਿਹੜਾ ਤਰੀਕਾ, ਜਿਹੜਾ ਦੁਸਹਿਰਾ ਮਨਾਉਣ ਦਾ ਤਰੀਕਾ ਜਿਹੜਾ ਉਹ ਅੱਗੇ ਨਾਲੋਂ ਚੇਂਜ ਹੁੰਦਾ ਜਾ ਰਿਹਾ ਔਰ ਆਪਾਂ ਉਹਨਾਂ ਪਹਿਲ ਕਦਮੀਆਂ 'ਚ ਆ ਰਹੇ ਹਾਂ। ਉਹਨਾਂ ਮੈਂ ਕਹਿ ਸਕਦਾ ਵੀ ਜਿਹੜਾ ਉੱਥੇ ਕਰਾਊਡ ਇਕੱਠਾ ਹੁੰਦਾ ਹੈ, ਮੈਨੂੰ ਕਿਉਂਕਿ ਪਿਛਲੇ ਜਦੋਂ ਆਪਾਂ ਦੁਸਹਿਰਾ ਮਨਾਇਆ ਤੇ ਉਦੋਂ ਦੀਆਂ ਵੀਡੀਓ ਸਾਡੇ ਕੋਲ ਪਈਆਂ ਨੇ ਵੀ ਉੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਸੋ ਇਹ ਤੁਹਾਡਾ ਹੌਸਲਾ ਹੈ, ਇਹ ਤੁਹਾਡਾ ਜਿਹੜਾ ਉਤਸ਼ਾਹ ਹੈ, ਇਹ ਸਾਡੇ 'ਚ ਜਾਨ ਪਾਉਂਦਾ ਹੈ। ਔਰ ਮੈਂ ਮੇਰੀ ਅਸਲ ਖੁਰਾਕ ਜਿਹੜੀ ਹੈ ਤੁਹਾਡਾ ਹੌਸਲਾ ਤੇ ਉਤਸ਼ਾਹ, ਜਿਹੜਾ ਤੁਸੀਂ ਇੰਨਾ ਮਾਣ ਪਿਆਰ ਬਖਸ਼ਦੇ ਹੋ, ਫਿਰ ਕੋਸ਼ਿਸ਼ ਹੁੰਦੀ ਆ ਵੀ ਅੱਗੇ ਨਾਲੋਂ ਹੋਰ ਵਧੀਆ ਕਰਕੇ ਤੁਹਾਨੂੰ ਮੈਂ ਦੱਸਾਂ। ਔਰ ਇਸ ਵਾਰ ਪਿਛਲੀ ਵਾਰੀ ਤਕਰੀਬਨ ਜਿਹੜਾ ਆਪਣੇ ਸਾਡੇ ਰਾਵਣ ਸੀ ਉਹਨਾਂ ਦੀ ਹਾਈਟ ਜਿਹੜੀ ਮੇਰੇ ਹਿਸਾਬ ਨਾਲ ਪੈਂਹਠ ਸੱਤਰ ਫੁੱਟ ਦੇ ਲਾਗੇ ਚਾਗੇ ਸੀ, ਪਰ ਇਸ ਵਾਰੀ ਜਿਹੜੀ ਉਹਦੀ ਹਾਈਟ ਆ ਇੱਕ ਸੌ ਦਸ ਫੁੱਟ ਤੋਂ ਵੀ ਅਪ ਜਿਹੜੀ ਹੈ ਉਹ ਜਾ ਰਹੀ ਹੈ। ਸੋ ਆਓ ਇਸ ਤਿਉਹਾਰ ਨੂੰ, ਇਸ ਦਿਨ ਨੂੰ, ਜਿਹੜਾ ਉਹ ਕਹਿੰਦੇ ਨਾ ਨੇਕੀ ਦੀ ਜਿੱਤ ਹੋਈ ਤੇ ਬੁਰਾਈ ਦੀ ਹਾਰ ਹੋਈ, ਆਓ ਰਲ ਕੇ ਆਪਾਂ ਫਿਰ ਇਹਨੂੰ ਮਨਾਉਂਦੇ ਆ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਮੇਰੀ ਬੇਨਤੀ ਹੈ, ਇਹ ਜਿਹੜਾ ਮੈਸੇਜ ਹੈ ਹਰ ਮੋਬਾਈਲ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਕਿ ਉਸ ਦਿਨ ਸਾਰਾ ਪਰਿਵਾਰ ਜਿਹੜਾ ਫਿਰ I T I ground ਵਿਖੇ, ਪੋਲੀਟੈਕਨੀਕਲ ਕਾਲਜ ਵਿਖੇ, ਜਿੱਥੇ ਹਰ ਸਾਲ ਆਪਾਂ ਦੁਸਹਿਰਾ ਮਨਾਉਂਦੇ ਆ, ਸਾਰਾ ਪਰਿਵਾਰ ਉੱਥੇ ਇਕੱਠਾ ਹੋਵੇ, ਤਾਂ ਜੋ ਕਿ ਹੋਰ ਉਤਸ਼ਾਹ ਮਿਲੇ ਤੇ ਅੱਗੇ ਨਾਲੋਂ ਹੋਰ ਕੰਮ ਕਰਨ ਦਾ ਜਿਹੜਾ ਬਲ ਮਿਲੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। Thank you, thank you very much.